ਬੋਲੇ ਸੋ ਨਿਹਾਲ। ਇਸ ਕਰਕੇ ਤੁਸੀਂ ਸਾਰੇ ਭਰ ਕੇ ਵਰਤੋਂ। ਬੋਲੇ ਸੋ ਨਿਹਾਲ।
ਵਧਾਈਆਂ ਬੀਬਾ ਜੀ।
ਜਿਹੜੇ ਕੋਈ ਬਾਹਰ ਖੜੇ ਮੇਰੇ ਵੀਰ ਸਾਰੇ ਅੰਦਰ ਆ ਜਾਓ, ਜਿਹੜੇ ਕਿਤੇ ਬੈਠਣ ਨੂੰ ਥਾਂ ਮਿਲਦਾ ਉੱਥੇ ਬਹਿ ਜਾਓ।
ਆ ਬੜਾ ਕਰ, ਆ ਪਿੱਛੇ ਕਰ, ਆ ਮਾੜਾ ਪਿੱਛੇ।
ਬੋਲੇ ਸੋ। ਉਹਨਾਂ ਨੂੰ ਅਸੀਂ ਮੌੜ ਹਲਕੇ ਵੱਲੋਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਜੀ ਆਇਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ, ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਅਠਾਰਾਂ ਅਠਾਰਾਂ ਕਰੋੜ। ਬੀਬਾ ਹਰਸਿਮਰਤ ਕੌਰ ਜੀ ਬਾਦਲ, ਬੀਬਾ ਹਰਸਿਮਰਤ ਕੌਰ ਜੀ ਬਾਦਲ, ਦੋਨੇ ਹੱਥ ਖੜੇ ਕਰਕੇ ਜੈਕਾਰਾ ਬੋਲੇ ਸੋ ਨਿਹਾਲ।
ਮੌੜ ਵਾਲਿਆਂ ਨੂੰ ਤਾਂ ਗਿਫਟ ਮਿਲ ਗਿਆ ਵੱਡਾ ਸਾਰਾ। ਆਹ ਪੰਜ ਜੈਕਾਰੇ ਛੱਡੋ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਰੇ ਗਿਲੇ ਸ਼ਿਕਵੇ ਛੱਡ ਦੇਣਾ ਹੈ, ਕੋਈ ਨਾਰਾਜ਼ਗੀ ਨਹੀਂ ਰਹਿਣੀ ਹੈ, ਕੋਈ ਧੜੇਬੰਦੀ ਨਹੀਂ ਹੈ। ਮੈਂ ਵੀ ਤੁਹਾਡੇ ਤੋਂ ਪ੍ਰੋਮਿਸ ਲੈ ਕੇ ਜਾ ਰਹੀ ਹਾਂ, ਕੋਈ ਧੜੇਬੰਦੀ ਨਹੀਂ, ਕੋਈ ਨਾਰਾਜ਼ਗੀਆਂ ਨਹੀਂ। ਪੁਰਾਣੀ ਨੂੰ ਮਿੱਟੀ ਪਾਓ। ਹੁਣ ਕੱਲਾ ਤਕੜੀ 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 ਬਾਬੇ ਨਾਨਕ ਦਾ ਪੰਥ ਤੇ ਤੁਹਾਡੇ ਉਹ ਤਕੜੀ, ਹੋਰ ਕੁਛ ਨਹੀਂ। ਕੋਈ ਗੁੱਟ ਨਹੀਂ, ਕੋਈ ਧੜੇਬੰਦੀ ਨਹੀਂ, ਬਸ ਇੱਕ ਪੰਥ ਦੀ ਪਾਰਟੀ, ਜਿਸ ਪਾਰਟੀ ਨੂੰ ਤੁਸੀਂ ਫਤਿਹ ਕਰਕੇ ਮੋਰਚਾ। ਹੁਣ ਤੁਸੀਂ ਦੋ ਹਜ਼ਾਰ ਸਤਾਈ ਦੀ ਤਿਆਰੀ ਨਹੀਂ, ਉਸ ਤੋਂ ਪਹਿਲੇ ਸਾਰੇ ਕਮਰ ਕੱਸ ਲਓ। ਪਹਿਲੇ ਆਪਾਂ ਗਿੱਦੜਬਾਹਾ ਦਾ ਮੋਰਚਾ ਫਤਿਹ ਕਰਨਾ ਹੈ। ਕਾਂਗਰਸ ਦੇ ਪ੍ਰਧਾਨ ਨੂੰ ਢਾਣਾ ਹੈਗਾ, ਜਿਹੜੇ ਮੰਤਰੀ ਸਾਹਿਬ ਖੁੱਡੀਆਂ ਨੂੰ ਢਾਇਆ, ਹੁਣ ਪ੍ਰਧਾਨ ਨੂੰ ਢਾ ਕੇ ਉੱਥੇ ਫਤਿਹ ਕਰਨਾ ਹੈ ਮੋਰਚਾ। ਸਾਰੀ ਰਿਸ਼ਤੇਦਾਰੀਆਂ ਲੱਭ ਲਓ, ਸਾਰੇ ਕੰਮ 'ਚ ਲੱਗ ਜਾਓ, ਪੰਜ ਮਹੀਨਾ ਦਾ ਸਮਾਂ ਹੈਗਾ, ਫਿਰ ਸ਼ੁਰੂ ਕਰਾਂਗੇ, ਉਹਦੇ ਬਾਅਦ ਨੀਂਹ ਰੱਖੀ ਜਾਊਗੀ। ਸੋ ਸਾਰੇ ਵਰਕਰਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ। ਇਹ ਗੱਲ ਹੈ, ਵਰਕਰਾਂ ਦਾ ਧੰਨਵਾਦੀ ਦੌਰਾ ਸੀਗਾ। ਜਦ ਤੁਹਾਡੇ ਝੋਨੇ ਝੂਨੇ ਦਾ ਕੰਮ ਮੁੱਕ ਜੂਗਾ, ਮੈਂ ਤਾਂ ਹੈਰਾਨ ਰਹਿ ਗਈ, ਕਿੰਨੇ ਕਰੋੜਾਂ ਰੁਪਏ ਇੱਕ ਇੱਕ ਬੂਥ ਤਾਈਂ ਪੈਸੇ ਭੇਜੇ, ਇੱਕ ਇੱਕ ਪਿੰਡ ਦੇ ਪ੍ਰੋਗਰਾਮ ਵਾਸਤੇ ਪੈਸੇ।
ਦੀ ਵੋਟਾਂ ਘਟਾਤੀਆਂ ਤੇ ਜਿੱਥੇ ਭਾਵੇਂ ਤੇਰਾਂ ਵਿੱਚੋਂ ਸਾਰਿਆਂ ਨੂੰ ਇਹਨਾਂ ਨੇ ਹਰਾਤਾ, ਉੱਥੇ ਬਠਿੰਡੇ 'ਚ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਵੋਟਾਂ ਦਸ ਫੀਸਦੀ ਵਧਾ ਦਿੱਤੀਆਂ। ਇਹ ਤੁਹਾਡੀ ਦੇਣ ਹੈ। ਤੋਂ ਬਾਅਦ ਵੋਟਾਂ ਜੇ ਕਿਸੇ ਨੂੰ ਪਈਆਂ ਤੇ ਸਾਬਕਾ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਪਈਆਂ। ਤੀਜੀ ਸਭ ਤੋਂ ਵੱਧ ਵੋਟਾਂ, ਪੌਣੇ ਤਿੰਨ, ਪੌਣੇ ਚਾਰ ਲੱਖ ਵੋਟਾਂ ਜੇ ਪਈਆਂ ਨੇ ਬਠਿੰਡੇ ਪਾਰਲੀਮੈਂਟ ਦੀ ਪਾਸੇ ਵਗ ਰਿਹਾ ਸੀ, ਤੁਸੀਂ ਉਸ ਰੁੱਖ ਨੂੰ ਰੋਕ ਕੇ ਮੋੜ ਕੇ ਇਸ ਪਾਸੇ ਤੁਸੀਂ ਤੋਰਿਆ। ਅੱਜ ਪੰਜਾਬ ਦੀ ਤੇਰਾਂ ਸੀਟਾਂ ਵਿੱਚੋਂ ਸਭ ਤੋਂ ਵੱਧ ਵੋਟਾਂ ਜੇ ਕਿਸੇ ਉਮੀਦਵਾਰ ਨੂੰ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਰ ਰਾਖੀ ਮੇਰੀ। ਬਹੁਤ ਹੀ ਸਤਿਕਾਰਯੋਗ ਸੇਖੋਂ ਸਾਹਿਬ, ਸਮੂਹ ਸਰਕਲ ਪ੍ਰਧਾਨ ਸਾਹਿਬ, ਲੀਡਰ ਸਾਹਿਬ, ਵਰਕਰ ਸਾਹਿਬਾਨ, ਬਹੁਤ ਹੀ ਅਜ਼ੀਜ਼ ਹਲਕੇ ਮੌੜ ਦੇ ਇਹ ਜੁਝਾਰੂ ਸ਼੍ਰੋਮਣੀ ਅਕਾਲੀ ਦਲ ਦੀ ਫੌਜ, ਸਾਡੀ ਰੀੜ੍ਹ ਦੀ ਹੱਡੀ, ਸਾਡੇ ਸਿਰ ਦਾ ਤਾਜ, ਸਾਡਾ ਮਾਣ। ਵੀਰੋ ਤੇ ਭੈਣੋ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਰੇ ਕਵਨ ਕਵਨ ਗੁਣ ਕਹਿ ਕੇ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਜਿਹੋ ਜੀ ਤੁਸੀਂ ਲੜਾਈ ਲੜੀ, ਜਿਹੋ ਜੀ ਚੁਣੌਤੀਆਂ ਸਨ, ਜਿੱਥੇ ਮਾਲਿਕ ਦੇ ਸਾਹਮਣੇ ਸਿਰ ਨੀਵਾਂ ਕਰਕੇ ਉਹਨਾਂ ਦਾ ਸ਼ੁਕਰਾਨਾ ਕਰਦੇ ਹਾਂ, ਅੱਜ ਤੁਹਾਡੇ ਇੱਕ ਇੱਕ ਦਾ, ਤੁਹਾਡੇ ਸਾਰਿਆਂ ਦਾ, ਖਾਸ ਤੌਰ ਤੇ ਸੇਖੋਂ ਸਾਹਿਬ ਦਾ, ਸਾਰੇ ਪ੍ਰਧਾਨਾਂ ਦਾ ਤੇ ਆਪਣੇ ਇੱਕ ਇੱਕ ਵਰਕਰ ਦਾ ਦਿਲ ਦੀ ਗਹਿਰਾਈਆਂ ਤੋਂ ਤੁਹਾਡੇ ਸਾਹਮਣੇ ਸਿਰ ਝੁਕਾ ਕੇ ਤੁਹਾਡੀ ਉਸ ਮਿਹਨਤ ਦਾ ਮੈਂ ਧੰਨਵਾਦ ਕਰਦੀ ਹਾਂ, ਜਿਸ ਮਿਹਨਤ ਸਦਕਾ ਜਿਹੜੇ ਹਲਕੇ ਤੋਂ ਸ਼ਾਇਦ ਪੱਚੀ ਹਜ਼ਾਰ ਆਪਾਂ ਥੱਲੇ ਜਾਣਾ ਸੀ, ਉਹ ਢਾਈ ਸੌ ਤੇ ਤੁਸੀਂ ਰੋਕ ਲਿਆ। ਜੇ ਆਪਣੇ ਪਿੰਡ 'ਚ ਇਕੱਲੇ ਚਾਰ ਕੁ ਵੋਟਾਂ ਹੋਰ ਪਵਾ ਦਿੰਦੇ ਨਾ, ਤੇ ਢਾਈ ਸੌ ਵੀ ਪਾਰ ਹੋ ਜਾਂਦੀ ਸੀ। ਜੇ ਸੇਖੋਂ ਸਾਹਿਬ ਨੇ ਜੀਰੇ ਨੂੰ ਛੱਡ ਕੇ ਚਾਰ ਦਿਨ ਹੋਰ ਇੱਥੇ ਲਾ ਲੈਂਦੇ ਤੇ ਮੇਰੀ ਚਾਰ ਹਜ਼ਾਰ ਲੀਡ ਵੱਧ ਜਾਂਦੀ ਸੀ। ਮੈਂ ਸੇਖੋਂ ਸਾਹਿਬ ਨਾਲ ਵੀ ਗਿਲਾ ਕਰਦੀ ਹਾਂ ਤੇ ਤੁਹਾਡੇ ਨਾਲ ਵੀ ਗਿਲਾ ਕਰਦੀ ਹਾਂ, ਥੋੜਾ ਜਿਹਾ ਤੁਹਾਡੇ ਨਾਲ ਬਹੁਤ ਥੋੜਾ ਜਿਹਾ, ਕਿਉਂਕਿ ਤੁਸੀਂ ਬਹੁਤ ਮਾਣ ਰੱਖਿਆ। ਦੇਖੋ, ਸਾਰੇ ਇਕੱਠੇ ਹੋ ਗਏ ਸੀਗੇ। ਕਾਂਗਰਸ।
ਕੀ ਆਮ ਆਦਮੀ ਕੀ, ਭਾਜਪਾ ਕੀ, ਪ੍ਰਸ਼ਾਸਨ ਕੀ, ਪੂਰੇ ਦਿੱਲੀ ਦਾ ਜ਼ੋਰ ਇੱਕੋ ਇੱਕ ਨਿਸ਼ਾਨੇ ਦੇ ਨਾਲ ਕਿ ਪੰਜਾਬ ਤੋਂ ਅਕਾਲੀ ਦਲ ਨੂੰ ਖਤਮ ਕਰਨਾ ਹੈ। ਇਹ ਸਾਜ਼ਿਸ਼ ਤਾਂ ਦੋ ਹਜ਼ਾਰ ਪੰਦਰਾਂ ਚ ਰਚੀ ਗਈ ਸੀ, ਲੇਕਿਨ ਪੂਰਾ ਜ਼ੋਰ ਜਿੱਥੇ ਹਰ ਪਾਰਲੀਮੈਂਟ ਚੋਣ 'ਚ ਆਪਣੇ 'ਚ ਲੱਗਦਾ ਸੀ, ਇਸ ਵਾਰੀ ਨਵੀਂ ਸਟ੍ਰੈਟਜੀ ਕਿ ਘਰ ਦੇ ਬਾਹਰੋਂ ਨਹੀਂ, ਘਰ ਦੇ ਅੰਦਰੋਂ ਹੀ ਖੋਰਾ ਲਾਉਣਾ ਹੈਗਾ ਛੁਰਾ।
ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵੀਰੋ, ਸਾਰਿਆਂ ਨੂੰ ਹੀ ਹੱਥ ਜੋੜ ਕੇ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ।
ਪਹਿਲਾਂ ਨਵੀਂ ਸਰਕਾਰ ਬਣਨ ਜਾ ਰਹੀ ਹੈ, ਕਿਵੇਂ ਦੇਖਦੇ ਹੋ?
ਮੁਬਾਰਕ ਹੋਏ ਸਰਕਾਰ ਨੂੰ, ਲੋਕਾਂ ਦਾ ਫਤਵਾ ਹੈ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਦੇਸ਼ ਦੇ ਲੋਕਾਂ ਨੇ ਇੱਕ ਸਟਰੋਂਗ ਆਪੋਜੀਸ਼ਨ ਵਾਸਤੇ ਉਹਨਾਂ ਨੇ ਆਪਦੀ ਵੋਟ ਪਾਈ ਹੈ ਕਿ ਸਰਕਾਰ ਤੇ ਤੇ ਜਿਹੜੇ ਕੰਮਕਾਜ ਸੀਗੇ, ਲੇਕਿਨ ਜਿਸ ਤਰੀਕੇ ਦੇ ਨਾਲ ਮਨ ਧੜੰਗ ਜੋ ਬਿੱਲ ਹੁੰਦਾ ਸੀ ਪਾਸ ਕਰ ਦਿੰਦੇ ਸੀ ਬਿਨਾਂ ਡਿਬੇਟ ਦੇ ਨਾਲ, ਘੱਟ ਤੋਂ ਘੱਟ ਉਹ ਸਾਰਾ ਬੰਦ ਹੋਗਾ। ਤਾਂ ਮੈਂ ਉਮੀਦ ਕਰਦੀ ਹਾਂ ਕਿ ਲੋਕਾਂ ਦੀ ਉਮੀਦਾਂ 'ਚ ਪੂਰੇ ਉਤਰਨਗੇ। ਅੱਜ ਬੇਰੋਜ਼ਗਾਰੀ ਬਹੁਤ ਵੱਡਾ ਮੁੱਦਾ ਹੈਗਾ। ਮੈਂ ਆਸ ਕਰਦੀ ਹਾਂ ਕਿ ਸਾਡੇ ਪੰਜਾਬ ਦੇ ਨਾਲ ਵੀ ਇਨਸਾਫ ਕਰਨਗੇ, ਕਿਉਂਕਿ ਹਾਲਾਂਕਿ ਪਿਛਲੇ ਚਾਰ ਪੰਜ ਸਾਲਾਂ ਤੋਂ ਕਿਸੇ ਬਜਟ 'ਚ ਪੰਜਾਬ ਦਾ ਨਾਂ ਤੱਕ ਨਹੀਂ ਸੀ, ਤੇ ਹੁਣ ਮੈਂ ਦੇਖਿਆ ਕਿ ਉਸ ਉਹਨਾਂ ਦੇ ਜਿੰਨੇ ਲੋਕ ਕਾਮਯਾਬ ਹੋਏ ਨੇ ਭਾਜਪਾ ਦੇ, ਨਾ ਹੀ ਉਹਦੇ ਵਿੱਚ ਕੋਈ ਸਿੱਖ ਹੈ, ਨਾ ਹੀ ਉਹਦੇ ਵਿੱਚ ਕੋਈ ਜੈਨ ਜਾਂ ਕ੍ਰਿਸਚਨ ਜਾਂ ਮੁਸਲਿਮ ਹੈ। ਸੋ ਮਾਈਨੋਰਿਟੀਜ਼ ਨੂੰ ਤਾਂ ਬਿਲਕੁਲ ਬਾਹਰ ਕਰਤਾ, ਲੇਕਿਨ ਇਹਨਾਂ ਘੱਟ ਗਿਣਤੀਆਂ ਦਾ ਦੇਸ਼ ਵਿੱਚ ਬਹੁਤ ਵੱਡਾ ਯੋਗਦਾਨ ਹੈ, ਖਾਸ ਤੌਰ ਸਾਡੇ ਪੰਜਾਬ ਦੇ ਕਿਸਾਨਾਂ ਦਾ, ਜਿਹੜਾ ਦੇਸ਼ ਦਾ ਢਿੱਡ ਭਰਨ ਦਾ ਬਹੁਤ ਵੱਡਾ ਕੰਮ ਕਰਦੇ ਨੇ। ਮੈਂ ਉਮੀਦ ਕਰਦੀ ਹਾਂ ਇਹ ਸਰਕਾਰ ਸਾਡੇ ਪੰਜਾਬ ਦੇ ਕਿਸਾਨਾਂ ਦੇ ਨਾਲ ਇਨਸਾਫ ਕਰਨਗੇ ਤੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਕਾਇਮ ਕਰਨ ਰੱਖਣ ਵਾਸਤੇ ਇਹ ਜਿਹੜੀ ਉਹਨਾਂ ਦੀ ਭਰਾ ਮਾਰੂ ਨੀਤੀ ਹੈ, ਉਹਨੂੰ ਪੰਜਾਬ 'ਚ ਇੱਥੇ ਨਹੀਂ ਲਾਗੂ ਕਰਨਗੇ।
ਰਾਹੁਲ ਗਾਂਧੀ ਨੂੰ ਵਿਰੋਧੀਆਂ ਦਾ ਨੇਤਾ ਚੁਣ ਰਹੇ ਹੋ, ਕਿਵੇਂ ਲੱਗਦਾ ਤੁਹਾਨੂੰ?
ਚਲੋ ਮੁਬਾਰਕ ਹੋ, ਜੋ ਵੀ ਜੋ ਵੀ ਜਿਹਨੂੰ ਮਰਜ਼ੀ ਚੁਣ ਲੈ, ਸਾਡਾ ਕੀ ਲੈਣਾ ਦੇਣਾ ਉਹਦੇ ਨਾਲ।
ਚਲੋ ਮੌੜ ਦਾ ਵੀ ਦੱਸ ਦਿਓ, ਅੱਜ ਸੇਖੋਂ ਸਾਹਿਬ ਦੀ ਮੰਗ ਕੀਤੀ ਹੈ।
ਜੀ ਬਿਲਕੁਲ, ਸਭ ਮੌੜ ਦੇ ਲੋਕਾਂ ਨੇ, ਵੈਸੇ ਤਾਂ ਗਿਫਟ ਤਾਂ ਮੈਨੂੰ ਮਿਲਣਾ ਚਾਹੀਦਾ, ਵਧਾਈ ਤਾਂ ਮੈਨੂੰ ਦੇਣੀ ਸੀਗੀ, ਲੇਕਿਨ ਗਿਫਟ ਆਪ ਹੀ ਲੈ ਗਏ। ਇਹਨਾਂ ਨੇ ਸੇਖੋਂ ਸਾਹਿਬ ਦੀ ਮੰਗ ਕੀਤੀ ਸੀ। ਮੈਂ ਧੰਨਵਾਦੀ ਹਾਂ ਕਿ ਜਿੱਥੇ ਇਸ ਹਲਕੇ 'ਚ ਬਹੁਤ ਵੱਡੀ ਸਾਜ਼ਿਸ਼ ਜਿਹੜੀ ਭਾਜਪਾ ਵੱਲੋਂ ਖੇਡੀ ਗਈ ਸੀ ਕਿ ਬਹੁਤ ਵੱਡੀ ਘਾਟ ਹੋਏ ਅਕਾਲੀ ਦਲ ਨੂੰ, ਉਸ ਘਾਟ ਨੂੰ ਸਾਡੇ ਜਿੱਥੇ ਜੁਝਾਰੂ ਵਰਕਰਾਂ ਨੇ ਮੂੰਹ ਤੋੜ ਜਵਾਬ ਦਿੱਤਾ, ਤੇ ਇਸ ਮੂੰਹ ਤੋੜ ਜਵਾਬ ਵਿੱਚ ਬਹੁਤ ਵੱਡਾ ਯੋਗਦਾਨ ਸੇਖੋਂ ਸਾਹਿਬ ਦਾ ਸੀਗਾ, ਜਿਨ੍ਹਾਂ ਨੇ ਮਸਾਂ ਦਸ ਦਿਨ ਪਹਿਲੇ ਆ ਕੇ ਮੋਰਚਾ ਇਹੋ ਜਿਹਾ ਸਾਂਭਿਆ ਕਿ ਜਿੱਥੇ ਸ਼ਾਇਦ ਪੱਚੀ ਹਜ਼ਾਰ ਦੀ ਘਾਟ ਹੋਣੀ ਸੀ, ਉੱਥੇ ਇਕੱਲੇ ਢਾਈ ਸੌ 'ਚ ਆ ਕੇ ਇਹਨਾਂ ਨੇ ਹਵਾ ਦਾ ਰੁਖ ਮੋੜਿਆ ਤੇ ਰੋਕਿਆ, ਜਿੱਥੇ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਹੈ। ਤੇ ਲੋਕਾਂ ਦੀ ਬਹੁਤ ਵੱਡੀ ਮੰਗ ਸੀ ਕਿ ਸੇਖੋਂ ਸਾਹਿਬ ਇੱਕ ਵਾਰ ਫਿਰ ਇਸ ਹਲਕੇ ਵਿੱਚ ਆਉਣ ਤੇ ਇਸ ਹਲਕੇ ਦੇ ਸੇਵਾਦਾਰ ਬਣਨ। ਮੈਂ ਤਾਂ ਬਹੁਤ ਇਹਨਾਂ ਨੂੰ ਪਹਿਲੇ ਹੀ ਬਹੁਤ ਖੁਸ਼ੀ ਦੇ ਨਾਲ ਲੈ ਕੇ ਆਈ ਸੀ ਤੇ ਅੱਜ ਸਵੇਰੇ ਵੀ ਪ੍ਰਧਾਨ ਸਾਹਿਬ ਤੋਂ ਬੇਨਤੀ ਕਰਕੇ ਆਈ ਸੀ ਕਿ ਸੇਖੋਂ ਸਾਹਿਬ ਨੂੰ ਐਲਾਨ ਕਰੋ, ਤੇ ਉਹਨਾਂ ਨੂੰ ਮੈਨੂੰ ਉਹਨਾਂ ਨੇ ਮੈਨੂੰ ਖੁੱਲੀ ਛੁੱਟੀ ਦਿੱਤੀ ਸੀ ਕਿ ਜੇ ਸੇਖੋਂ ਸਾਹਿਬ ਮੰਨਦੇ ਨੇ ਤੇ ਹਲਕਾ ਚਾਹੁੰਦਾ ਹੈ ਤਾਂ ਜ਼ਰੂਰ ਇਹ ਫੈਸਲਾ ਦਿੱਤਾ ਜਾਏ। ਸੋ ਅੱਜ ਸੇਖੋਂ ਸਾਹਿਬ ਵੀ ਮੰਨ ਗਏ, ਹਲਕੇ ਨੇ ਵੀ ਜਕਾਰਾ ਛੱਡਤਾ, ਤੇ ਹੁਣ ਬਸ ਹੁਣ ਲੋਕਾਂ ਨੇ ਹੁਣ ਸੇਖੋਂ ਸਾਹਿਬ ਨੂੰ ਕਾਮਯਾਬ ਕਰਨ ਵਾਸਤੇ ਦਿਨ ਰਾਤ ਮਿਹਨਤ ਕਰਨੀ ਹੈ ਤੇ ਪਹਿਲੇ ਸਰਪੰਚੀ ਜਿੱਤਾਂਗੇ, ਮੈਂਬਰੀਆਂ ਜਿੱਤਾਂਗੇ ਤੇ ਉਹਦੇ ਬਾਅਦ ਸਤਾਈ ਦੀ ਜਿਵੇਂ ਸੱਤ ਤੋਂ ਸੱਤ ਹਲਕੇ ਜਿਹੜੇ ਆਪਾਂ ਕਾਮਯਾਬ ਹੋਏ ਆ, ਹੁਣ ਨੌ ਤੋਂ ਨੌ ਹਲਕਿਆਂ ਵਿੱਚ ਕਾਮਯਾਬ ਹੋ ਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਵਿੱਚ ਪਾਵਾਂਗੇ।
ਚਲੋ ਬਾਈ ਬੰਟੀ।
ਬਹੁਤ ਬਹੁਤ ਧੰਨਵਾਦ।